ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਤੁਸੀਂ ਸਾਰੇ ਜਾਣੇ? ਉਮੀਦ ਕਰਦੇ ਹਾਂ ਬਿਲਕੁਲ ਠੀਕ ਠਾਕ ਹੋਵੋਗੇ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਲੈ ਕੇ ਆਏ ਹਾਂ ਅਗੇਨ ਤੁਹਾਡਾ most demanding stuff pashmina silk. ਠੀਕ ਹੈ ਜੀ, ਇਹਦੇ ਵਿੱਚ ਜੋ ਵੀ ਅੱਜ ਆਪਾਂ ਕਲਰਸ ਤੁਹਾਡੇ ਨਾਲ ਸ਼ੇਅਰ ਕਰਾਂਗੇ, ਉਹੀ ਕਲਰਸ ਆਪਣੇ ਕੋਲ ਅਵੇਲੇਬਲ ਨੇ। ਪਹਿਲਾਂ ਵਾਲਾ ਜਿਹੜਾ ਆਪਣਾ ਸਾਰਾ ਸਟਾਕ ਆ, ਉਹ ਸੋਲਡ ਆਊਟ ਹੈ ਜੀ। ਤੇ ਜਿਹੜਾ ਤੁਹਾਡਾ ਸੂਟ ਸੀਗਾ ਔਰੇਂਜ ਐਂਡ ਮਜੰਟਾ ਵਾਲਾ, ਉਹ ਵਾਲਾ ਸੂਟ ਹੈ ਜਿਹੜਾ, ਉਹਦੀ ਪ੍ਰੀ ਬੁਕਿੰਗ ਚੱਲ ਰਹੀ ਹੈ ਜੀ। ਪਸ਼ਮੀਨਾ ਸਿਲਕ ਦਾ ਹੀ ਕਲਰ ਸੀ ਉਹ ਵਾਲਾ, ਐਂਡ ਉਹਦੀ ਪ੍ਰੀ ਬੁਕਿੰਗ ਚੱਲ ਰਹੀ ਹੈ ਜੀ। ਜਿਨ੍ਹਾਂ ਦੀ ਵੀ ਬੁਕਿੰਗ ਹੋਏਗੀ, ਪਹਿਲਾਂ ਸੂਟਸ ਉਹਨਾਂ ਨੂੰ ਮਿਲਣਗੇ ਤੇ ਬਾਅਦ ਵਿੱਚ ਜੋ ਬਚੇ ਹੋਏ ਸੂਟਸ ਨੇ ਉਹ ਹੀ ਵੀਡੀਓ ਦੇ ਵਿੱਚ ਆਉਣਗੇ। ਤੇ ਮੰਡੇ ਤੱਕ ਆਪਾਂ ਉਹਦਾ ਸਟਾਕ ਇਨ ਕਰ ਰਹੇ ਹਾਂ, ਉਦੋਂ ਤੱਕ ਤੁਸੀਂ ਆਪਣੀਆਂ ਉਸ ਕਲਰ ਦੀਆਂ ਬੁਕਿੰਗਸ ਕਰਵਾ ਸਕਦੇ ਹੋ। ਹਾਂਜੀ, ਜਿਹੜੇ ਨਵੇਂ ਵਿਊਅਰਸ ਦੇਖ ਰਹੇ ਨੇ ਉਹਨਾਂ ਨੂੰ ਦੱਸ ਦਿੰਨੇ ਆ, ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਜੋ ਨੰਬਰ ਤੁਹਾਨੂੰ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ, ਉਸ ਦੇ ਉੱਪਰ ਤੁਸੀਂ WhatsApp message ਕਰਨਾ। ਸੋ ਪਹਿਲਾਂ ਸਕਰੀਨਸ਼ਾਟ ਜ਼ਰੂਰ ਸੈਂਡ ਕਰ ਦਿਆ ਕਰੋ ਜੀ, ਬਾਅਦ ਵਿੱਚ ਤੁਸੀਂ ਕਾਲ ਕਰ ਲਿਆ ਕਰੋ, ਫਿਰ ਪਤਾ ਚੱਲ ਜਾਂਦਾ ਕਿ ਕਿਹੜੇ ਸੂਟ ਦੀ ਗੱਲ ਕਰ ਰਹੇ ਹੋ। ਹਾਂਜੀ, ਤੇ ਜਿਹੜਾ ਆਪਣਾ ਪਹਿਲਾ ਕਲਰ ਹੈ ਜੀ, ਉਹ ਹੈਗਾ ਰੈੱਡ ਮਹਿਰੂਨ ਸ਼ੇਡ ਹੈ। ਠੀਕ ਹੈ, ਖਿੜਵਾਂ ਜਿਹਾ ਮਹਿਰੂਨ ਕਲਰ ਹੈ ਜੀ, ਇੱਕ ਕਲਾਹੋਂ ਚ ਹੁੰਦਾ, ਇਸ ਲਈ ਮੈਂ ਰੈੱਡ ਮਹਿਰੂਨ ਕਹਿ ਰਹੀ ਹਾਂ ਇਸ ਨੂੰ। ਤੇ ਦੂਸਰੀ ਸਾਈਡ ਹੈ ਜੀ ਇਸ ਦੀ, ਉਹ ਗ੍ਰੀਨ ਕਲਰ ਦੀ ਹੈ। ਹਾਂਜੀ, ਇਹ ਵਾਲਾ ਸਟੱਫ ਜਿਹੜੇ ਪਹਿਲੀ ਵਾਰ ਦੇਖ ਰਹੇ ਉਹਨਾਂ ਨੂੰ ਦੱਸ ਦਿੰਦੇ ਕਿ ਤੁਸੀਂ ਕੋਈ ਵੀ ਸਾਈਡ ਹੈਗੀ ਹੈ ਜਿਹੜੀ, ਉਸ ਨੂੰ ਉੱਪਰ ਰੱਖ ਸਕਦੇ ਹੋ। ਠੀਕ ਹੈ, ਤੇ ਜਦੋਂ ਤੁਸੀਂ ਸਕਰੀਨਸ਼ਾਟ ਲੈਣਾ, ਤੁਸੀਂ ਇਸ ਪੋਜੀਸ਼ਨ ਦੇ ਵਿੱਚ ਲੈਣਾ ਤਾਂ ਜੋ ਆਪਾਂ ਨੂੰ ਪਤਾ ਚੱਲ ਸਕੇ ਕਿ ਨੀਚੇ ਵਾਲਾ ਕਲਰ ਕਿਹੜਾ, ਕਿਉਂਕਿ ਕਈ ਵਾਰ ਹੁੰਦਾ ਉੱਪਰ ਵਾਲਾ ਕਲਰ ਸੇਮ ਹੁੰਦਾ, ਨੀਚੇ ਵਾਲਾ ਕਲਰ ਹੈ ਜਿਹੜਾ ਉਹ ਅਲੱਗ ਹੁੰਦਾ। ਹਾਂਜੀ, ਤੇ ਨੈਕਸਟ ਇਹ ਵਾਲਾ ਮਹਿਰੂਨ ਕਲਰ ਹੈ, ਡਾਰਕ ਜਿਹੜਾ ਮਹਿਰੂਨ ਹੁੰਦਾ। ਠੀਕ ਹੈ, ਤੇ ਨੀਚੇ ਵਾਲੀ ਸਾਈਡ ਹੈ ਇਹਦੀ, ਇਹ ਰੈੱਡ ਕਲਰ ਦੀ ਹੈ। ਠੀਕ ਹੈ, ਜਿਹੜਾ ਮਤਲਬ ਕਿ ਇਸ ਦੀ ਉੱਪਰ ਟੋਨ ਆ ਰਹੀ ਹੈ ਨਾ, ਐਕਚੁਅਲੀ ਉਹ ਬਲੈਕ ਦੀ ਆ ਰਹੀ ਹੈ। ਇਹ ਆਪਾਂ ਪਹਿਲਾਂ ਵੀ ਕਲਰ ਸੇਲ ਕੀਤਾ ਹੋਇਆ। ਇਸ ਤਰ੍ਹਾਂ ਤੁਹਾਨੂੰ ਕਲੋਜ਼ ਲੁੱਕ ਤੋਂ ਪਤਾ ਚੱਲ ਜਾਂਦਾ। ਡਬਲ ਟੋਨ ਇਸੇ ਲਈ ਕਿਹਾ ਜਾਂਦਾ ਕਿ ਦੋ ਟੋਨਸ ਆਉਂਦੀਆਂ ਨੇ ਇਸ ਦੇ ਵਿੱਚ। ਹਾਂਜੀ, ਤੇ ਇਹ ਵਾਲਾ ਕਲਰ ਹੈਗਾ ਜੀ ਮਜੰਟਾ ਸ਼ੇਡ। ਠੀਕ ਹੈ, ਉੱਪਰ ਤੋਂ, ਐਂਡ ਇਹ ਵਾਲੀ ਸਾਈਡ ਹੈ ਜਿਹੜੀ ਇਹਦੀ, ਇਹ ਹੈਗੀ ਹੈ, ਇਸ ਦੇ ਵਿੱਚ ਮਤਲਬ ਜੋ ਸ਼ਾਈਨਿੰਗ ਹੈ ਉਹ ਹੈਗੀ ਹੈ ਬਲੈਕ ਕਲਰ ਦੀ, ਦੂਸਰੀ ਟੋਨ ਹੈ। ਠੀਕ ਹੈ ਜੀ, ਇਸ ਤਰ੍ਹਾਂ ਦੇ ਨਾਲ ਜਦੋਂ ਤੁਸੀਂ ਸਕਰੀਨਸ਼ਾਟ ਲੈਣਾ, then ਤੁਸੀਂ ਇਸ ਤਰ੍ਹਾਂ ਦੇ ਨਾਲ ਲਓਗੇ। ਠੀਕ ਹੈ ਜੀ, ਇਹ ਆਪਣਾ ਕਲਰ ਚਾਰਟ ਦਾ ਨਿਊ ਕਲਰ ਹੈ। ਹਾਂਜੀ, ਤੇ ਨੈਕਸਟ ਇਹ ਵਾਲਾ ਕਲਰ ਹੈ, ਇਹ ਵੀ ਆਪਾਂ ਫਸਟ ਟਾਈਮ ਹੀ ਮੰਗਵਾਇਆ। ਠੀਕ ਹੈ ਜੀ, ਉੱਪਰ ਵਾਲਾ ਕਲਰ ਹੈ ਜਿਹੜਾ, ਉਸ ਦੇ ਵਿੱਚ ਇਹ ਯੈਲੋ ਕਲਰ ਹੈ। ਠੀਕ ਹੈ, ਤੇ ਜਿਹੜੀ ਇਹ ਵਾਲੀ ਹੈਗੀ ਇਹਦੇ ਵਿੱਚ ਡਬਲ ਟੋਨ ਹੈ, ਉਹ ਇਸ ਤਰ੍ਹਾਂ ਦੇ ਨਾਲ ਤੁਸੀਂ ਦੇਖ ਸਕਦੇ ਹੋ। ਠੀਕ ਹੈ, ਗ੍ਰੀਨ ਕਲਰ ਦੀ ਟੋਨ ਆ ਰਹੀ ਹੈ। ਠੀਕ ਹੈ, ਤੇ ਸਟੱਫ ਨੇ ਬਹੁਤ ਜ਼ਿਆਦਾ ਸੌਫਟ ਸਟੱਫ ਹੈ।
ਹਾਂਜੀ, ਇੱਕ ਮੈਸੇਜਸ ਤੁਹਾਡੇ ਹੀ ਆਉਂਦੇ ਹੁੰਦੇ ਜ਼ਿਆਦਾ। ਆਪਾਂ ਵੈਸੇ ਹਰ ਵੀਡੀਓ ਦੇ ਵਿੱਚ, ਸੌਰੀ, ਆਪਾਂ ਹਰ ਵੀਡੀਓ ਦੇ ਵਿੱਚ ਕਲੀਅਰ ਕਰਦੇ ਹਾਂ ਕਿ ਤੁਸੀਂ ਸਟੱਫ ਹੈਗਾ ਜਿਹੜਾ ਵਿਦਆਊਟ ਐਮਬ੍ਰੋਇਡਰੀ ਵੀ ਲੈ ਸਕਦੇ ਹੋ, ਐਮਬ੍ਰੋਇਡਰੀ ਵੀ ਕਰਵਾ ਸਕਦੇ ਹੋ। ਇਹ ਵਾਲੇ ਸੂਟਸ ਵੀ ਤੁਸੀਂ ਐਜ਼ it is ਵੀ ਲੈ ਸਕਦੇ ਹੋ, ਠੀਕ ਹੈ। ਪ੍ਰਾਈਸ ਇਹਨਾਂ ਦਾ ਉਹੀ ਹੈ ਜੀ, ਪੰਦਰਾਂ ਸੌ ਪਝੱਤਰ ਰੁਪਏ। ਤੇ ਤੁਸੀਂ ਸਟਿਚਿੰਗ ਵੀ ਕਰਵਾ ਸਕਦੇ ਹੋ, ਵਿਦਆਊਟ ਸਟਿਚਿੰਗ ਵੀ ਲੈ ਸਕਦੇ ਹੋ, ਕੋਈ ਵੀ ਸੂਟ ਹੁੰਦਾ, ਠੀਕ ਹੈ ਜੀ। ਹਾਂਜੀ, ਤੇ ਜਿਹੜਾ ਇਹ ਵਾਲਾ ਕਲਰ ਹੈ ਨਾ, ਇਹਦੇ ਵਿੱਚ ਇਹ ਚੀਜ਼ ਹੁੰਦੀ ਹੈ ਕਿ ਇੱਕ ਸਾਈਡ ਹੈ ਜਿਹੜਾ ਇਹਦਾ ਟੈਕਸਚਰ ਉਦਾਂ ਹੀ ਹੁੰਦਾ, ਤੁਸੀਂ ਨੇੜੇ ਤੋਂ ਦੇਖ ਸਕਦੇ ਹੋ, ਠੀਕ ਹੈ। ਦੂਸਰੀ ਸਾਈਡ ਹੈ ਜਿਹੜੀ ਮੈਟ ਹੁੰਦੀ ਹੈ, ਠੀਕ ਹੈ। ਹੈਗਾ ਸੇਮ ਹੀ ਹੈ ਜੀ, ਪਸ਼ਮੀਨਾ ਸਿਲਕ ਦੇ ਵਿੱਚ ਹੀ ਹੈ। ਇਹਦੇ ਇੱਕ ਸਾਈਡ ਹੈ ਜਿਹੜਾ, ਜਿਹੜੀ ਸਿੱਧੀ ਸਾਈਡ ਹੈ ਕਹ ਲਓ, ਉਹ ਟੈਕਸਚਰ ਹੈ ਤੇ ਇੱਧਰ ਵਾਲਾ ਜਿਹੜਾ ਹੈਗਾ ਮੈਟ ਕਲਰ ਹੁੰਦਾ, ਗ੍ਰੇਸਫੁਲ ਹੈ। ਹਾਂਜੀ, ਨੈਕਸਟ ਇਹ ਵਾਲਾ ਲਵੈਂਡਰ ਕਲਰ ਹੈ, ਇਹਦਾ ਵੀ ਸੇਮ ਚੀਜ਼ ਹੈ ਜੀ। ਇਸ ਤਰ੍ਹਾਂ ਦੇ ਨਾਲ ਇੱਕ ਸਾਈਡ ਹੈ ਜਿਹੜੀ ਟੈਕਸਚਰ ਹੈ, ਠੀਕ ਹੈ, ਤੇ ਦੂਸਰੀ ਸਾਈਡ ਹੁੰਦੀ ਹੈ ਜਿਹੜੀ ਉਹ ਮੈਟ ਹੁੰਦੀ ਹੈ, ਠੀਕ ਹੈ ਜੀ। ਕੋਈ ਵੀ ਕਲਰ ਪਸੰਦ ਆਉਂਦਾ ਜੀ, ਤੁਸੀਂ ਸਕਰੀਨਸ਼ਾਟ ਲੈਣਾ ਐਂਡ ਆਪਾਂ ਨੂੰ ਨੰਬਰ ਤੇ ਇਸ ਤੇ ਸੈਂਡ ਕਰ ਦੇਣਾ ਤੇ ਆਪਣੀ ਬੁਕਿੰਗ ਹੈ ਜਿਹੜੀ ਉਹ ਕਰਵਾ ਲੈਣੀ ਹੈ, ਠੀਕ ਹੈ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਫਿਰ ਇੰਨੇ ਹੀ ਸੂਟਸ, ਫਿਰ ਮਿਲਾਂਗੇ ਆਪਾਂ ਸੋਹਣੇ ਸੋਹਣੇ ਸੂਟਾਂ ਦੀ ਇੱਕ ਨਵੀਂ ਵੀਡੀਓ ਦੇ ਨਾਲ।